ਜਿਹੜੀਆਂ ਸ਼੍ਰੋਮਣੀ ਸੰਸਥਾਵਾਂ ਨੇ, ਜਿਨ੍ਹਾਂ ਦੇ ਕਾਬਜ਼ ਨੇ, ਉਹਨਾਂ ਵੱਲੋਂ ਤੇ ਉਦੋਂ ਹੀ ਬਿਆਨ ਆਉਣੇ ਚਾਹੀਦੇ ਨੇ।
ਹੂੰ ਜੀ।
ਹਾਲਾਂਕਿ ਇੱਕ ਗੱਲ ਦੇ ਵਿੱਚ ਕੋਈ ਫਰਕ ਨਹੀਂ ਕਿ ਇਹਨਾਂ ਨੇ ਪਹਿਲਾਂ ਆਪ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ ਸੀ ਦੋ ਹਜ਼ਾਰ ਤਿੰਨ ਦੇ ਵਿੱਚ ਲਾਗੂ ਕੀਤਾ ਸੀ, ਤੇ ਇਹਦਾ ਮਤਲਬ ਹੈ ਇਹਨਾਂ ਨੇ ਮਾਨਤਾ ਦਿੱਤੀ ਉਹਨਾਂ ਦੇ ਕੰਮ ਨੂੰ।
ਜੀ, ਦੋ ਹਜ਼ਾਰ ਤਿੰਨ ਦੇ ਵਿੱਚ। ਜੀ। ਜੀ।
ਬਾਅਦ ਦੇ ਵਿੱਚ ਕੁਝ ਬਾਹਰੀ ਤਾਕਤਾਂ ਦਾ ਪ੍ਰਭਾਵ ਪੈ ਗਿਆ।
ਜੀ।
ਖਾਸ ਤੌਰ ਤੇ ਮੈਂ ਸਮਝਦਾ ਵੀ ਆਰ ਐਸ ਐਸ ਨਹੀਂ ਸੀ ਚਾਹੁੰਦੀ ਵੀ ਸਿੱਖਾਂ ਦਾ ਅਲੱਗ ਕੈਲੰਡਰ ਜਿਹੜਾ ਹੋਂਦ 'ਚ ਆਵੇ, ਉਹ ਸਾਡੇ ਤੋਂ ਬਾਹਰ ਹੋ ਕੇ ਆਪਣੇ ਗੁਰਪੁਰਬ ਵੀ ਮਨਾਉਣ।
ਜੀ।
ਉਹਨਾਂ ਨੇ ਆ ਧੂਮਾ ਮੰਡਲੀ ਜਿਹੜੀ ਹੈ,
ਜੀ।
ਜਿਹਨੂੰ ਅਸੀਂ ਆਮ ਤੌਰ ਤੇ ਦਮਦਮੀ ਟਕਸਾਲ ਕਹਿ ਦਿੰਦੇ ਹਾਂ, ਹਾਲੇ ਕਿ ਬਿਲਕੁਲ ਝੂਠ ਹੈ, ਇਹ ਭਿੰਡਰਾਂ ਮਹਿਤਾ ਜਥਾ, ਇਹਨਾਂ ਨੇ ਵੱਡਾ ਰੋਲ ਨਿਭਾਇਆ ਰੌਲਾ ਪਾਉਣ ਦੇ ਵਿੱਚ ਅੰਦਰ ਹੋ ਕੇ ਇਹਨਾਂ ਨੇ, ਕਿਉਂਕਿ ਅਕਾਲੀ ਦਲ ਨਾਲ ਸਾਂਝ ਪਾਈ ਸੀ ਤੇ ਇਹਨਾਂ ਲੋਕਾਂ ਦੇ ਰੌਲੇ ਕਰਕੇ ਉਹ ਨਾਨਕਸ਼ਾਹੀ ਕੈਲੰਡਰ ਜਿਹੜਾ ਉਹਨੂੰ ਲਾਗੂ ਕਰਕੇ ਦੁਬਾਰਾ ਰੱਦ ਕਰ ਦਿੱਤਾ ਗਿਆ, ਇਸ ਨਾਂ ਤੇ ਕਿ ਇਹਦੀ ਸੋਧ ਕਰਨੀ ਹੈ।
ਜੀ ਜੀ। ਹੂੰ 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 ਜੀ।
ਉਹ ਸੋਧ ਕਰਨ ਲਈ ਜਿਹੜੀ ਕਮੇਟੀ ਬਣੀ, ਉਹ ਅਵਤਾਰ ਸਿੰਘ ਮੱਕੜ, ਉਹ ਤੇ ਹੁਣ ਚੜ੍ਹਾਈ ਕਰ ਗਏ ਨੇ, ਦੂਜਾ ਹਰਨਾਮ ਸਿੰਘ ਧੂਮਾ ਸੀ।
ਹੂੰ ਜੀ। ਹੂੰ
ਦੋਨਾਂ ਵਿੱਚੋਂ ਇੱਕ ਵੀ ਇਹੋ ਜਿਹਾ ਨਹੀਂ ਸੀ ਜਿਹਨੂੰ ਕੈਲੰਡਰ ਦੇ ਬਾਰੇ ਏ ਬੀ ਸੀ ਦਾ ਪਤਾ ਹੋਵੇ।
ਜੀ।
ਜਿਹੜੇ ਦਰਬਾਰ ਸਾਹਿਬ ਦੇ ਦਰਵਾਜ਼ੇ ਸੀ, ਜਿਹੜੇ ਸੋਮਨਾਥ ਮੰਦਿਰ ਵਾਲੇ ਚਾਂਦੀ ਦੇ ਦਰਵਾਜ਼ੇ, ਉਹ ਉਤਾਰੇ ਗਏ ਕਿ ਜੀ ਰਿਪੇਅਰ ਵਾਸਤੇ ਉਤਾਰੇ ਜਾ ਰਹੇ ਨੇ।
ਜੀ, ਜੀ, ਚਾਂਦੀ ਦੇ ਦਰਵਾਜ਼ੇ ਸੀ। ਜੀ। ਜੀ ਬਿਲਕੁਲ। ਜੀ।
ਅੱਜ ਕਿੱਥੇ ਨੇ ਉਹ ਦਰਵਾਜ਼ੇ, ਕਿੱਥੇ ਰਿਪੇਅਰ ਹੋ ਰਹੇ ਨੇ, ਸਾਨੂੰ ਦੱਸੋ।
ਜੀ।
ਅਲਟੀਮੇਟਲੀ ਉਹ ਕੈਲੰਡਰ ਹੀ ਲਾਗੂ ਹੋਏਗਾ।
ਜੀ।
ਹੁਣ ਤੁਸੀਂ ਦੇਖੋ ਕਿ ਜੰਮੂ ਕਸ਼ਮੀਰ ਦੇ ਸਿੱਖਾਂ ਨੇ, ਉਹਨਾਂ ਨੇ ਆਪਣੀ ਜਿਹੜੀ ਕਮੇਟੀ ਬਣਾਈ, ਉਹਦੇ ਵਿੱਚ ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੀ ਸਾਰੇ ਪੁਰਬ ਮਨਾਉਣੇ ਨੇ, ਔਰ ਉਹ ਉਹਦੇ ਉੱਤੇ ਪੱਕੇ ਨੇ।
ਹੂੰ ਹੂੰ ਜੀ। ਜੀ।
ਕੱਲ੍ਹ ਨੂੰ ਜੇ ਹਰਿਆਣਾ ਕਮੇਟੀ ਦੀ ਚੋਣ ਹੁੰਦੀ ਹੈ, ਹਰਿਆਣਾ ਕਮੇਟੀ ਬਣਦੀ ਹੈ, ਤੇ ਮੈਨੂੰ ਬਹੁਤ ਹੀ ਆਸ ਹੈ ਕਿ ਉਹ ਵੀ ਨਾਨਕਸ਼ਾਹੀ ਕੈਲੰਡਰ ਨੂੰ ਅਪਣਾਉਣਗੇ।
ਜੀ। ਪਰ
ਦੇਖੋ, ਜਿਹੜਾ ਹਿਜਰੀ ਕੈਲੰਡਰ ਹੈ ਨਾ, ਉਹ ਬਣਾਇਆ ਪਾਲ ਸਿੰਘ ਪੁਰੇਵਾਲ ਜੀ ਨੇ ਨਹੀਂ ਹੈ।
ਜੀ, ਜੀ।
ਉਹਦੀ ਸੋਧ ਕਰਕੇ ਅੱਜ ਦੇ ਸਮੇਂ ਦੇ ਮੁਤਾਬਕ ਉਹਨੂੰ ਪ੍ਰੋਪਰ ਪਰਫੈਕਟ ਬਣਾਉਣ ਦਾ ਕੰਮ ਜਿਹੜਾ ਉਹਨਾਂ ਨੇ ਕੀਤਾ, ਔਰ ਜਿੰਨਾ ਸਨਮਾਨ ਉਹਨਾਂ ਨੇ ਦਿੱਤਾ ਉਸ ਤੋਂ ਕਿਤੇ ਜ਼ਿਆਦਾ ਸਾਨੂੰ ਦੇਣਾ ਚਾਹੀਦਾ ਸੀ, ਕਿਉਂਕਿ ਸਾਡੇ ਤੇ ਨਵਾਂ ਕੈਲੰਡਰ ਬਣਾ ਕੇ ਉਹਨਾਂ ਸਾਡੀ ਝੋਲੀ ਪਾਇਆ।
ਜੀ ਜੀ। ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਜਿਹੜਾ ਬਿਲਕੁਲ ਸਾਡੀ ਇੱਕ ਲੋੜ ਸੀ ਕੌਮੀ, ਉਹ ਉਹਨਾਂ ਨੇ ਪੂਰੀ ਕੀਤੀ ਹੈ, ਔਰ ਮੈਂ ਕਹਾਂਗਾ ਵੀ ਉਹ ਸਾਡੇ ਨਾਲੋਂ ਜ਼ਿਆਦਾ ਥੈਂਕਫੁਲ ਨੇ, ਥੈਂਕਲੈਸ ਨੇ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। Singhnaad ਟੀਵੀ ਤੁਹਾਡੀ ਆਪਣੀ ਆਵਾਜ਼, ਕੌਮ ਦੀ ਆਵਾਜ਼। ਸਾਡੀ ਮਿਸ਼ਨ ਸਟੇਟਮੈਂਟ ਭੈ ਕਾਹੂ ਕੋ ਦੇਤ ਨਹਿ ਭੈ ਮਾਨਤ ਆਨ। ਸਾਡਾ ਅੱਜ ਦਾ ਵਿਸ਼ਾ ਹੈ ਜੋ ਸਰਦਾਰ ਪਾਲ ਸਿੰਘ ਪੁਰੇਵਾਲ, ਜਿਨ੍ਹਾਂ ਨੇ ਸਿੱਖ ਕੌਮ ਨੂੰ ਇੱਕ ਬਹੁਤ ਵੱਡੀ ਤੋਹਫਾ ਜਿਹੜਾ ਭੇਟ ਕੀਤਾ ਸੀ ਨਾਨਕਸ਼ਾਹੀ ਕੈਲੰਡਰ ਦੇ ਰੂਪ ਵਿੱਚ। ਉਹਨਾਂ ਨੇ ਆਪਣੀ ਜੀਵਨ ਦੇ ਬਹੁਤ ਸਾਰੇ ਸਾਲ ਜਿਹੜੇ ਇਹਦੇ ਉੱਤੇ ਲਾ ਕੇ ਇੱਕ ਚੀਜ਼ ਤਿਆਰ ਕੀਤੀ ਸੀ, ਤੇ ਉਹ ਜਿਹੜੇ ਸਰਦਾਰ ਪਾਲ ਸਿੰਘ ਪੁਰੇਵਾਲ ਪਿਛਲੇ ਦਿਨੀ ਬਾਈ ਤਰੀਕ ਨੂੰ ਇਸ ਫਾਨੀ ਸੰਸਾਰ ਨੂੰ ਵਿਦਾ ਕਰਕੇ ਚਲੇ ਗਏ ਨੇ। ਤੇ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਜਾਣ ਦੇ ਉੱਤੇ ਜੋ ਸਾਨੂੰ ਵੱਡੇ ਸਮਾਗਮ ਕਰਨੇ ਚਾਹੀਦੇ ਸੀ, ਉਹ ਕੌਮ ਦੀਆਂ ਵੱਡੀਆਂ ਸੰਸਥਾਵਾਂ ਕੋਲੋਂ ਕਿਸੇ ਦੇ ਮੂੰਹੋਂ ਦੋ ਲਫ਼ਜ਼ ਨਹੀਂ ਉਹਦੇ ਪ੍ਰਤੀ ਫੁੱਟੇ। ਤੇ ਜੋ ਉਹਨਾਂ ਨੇ ਸਿੱਖ ਕੌਮ ਵਾਸਤੇ ਜੋ ਉਹਨਾਂ ਨੇ ਮਿਹਨਤ ਕੀਤੀ ਸੀ, ਫਿਲਹਾਲ ਉਸ ਚੀਜ਼ ਦਾ ਵੀ ਬੂਰ ਨਹੀਂ ਪਿਆ, ਉਸ ਚੀਜ਼ ਨੂੰ ਫਲ ਨਹੀਂ ਪਿਆ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਸਿੱਖ ਕੌਮ ਕੀ ਕਰਦੀ ਹੈ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਜੁੜੇ ਹੋਏ ਨੇ ਸਰਦਾਰ ਰਾਜਿੰਦਰ ਸਿੰਘ, ਸ਼੍ਰੋਮਣੀ ਖਾਲਸਾ ਪੰਚਾਇਤ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਸ਼ੇਰ ਸਿੰਘ ਜੀ, ਆਪ ਜੀ ਨੂੰ, ਸਾਡੇ singhnaad ਦੇ ਸਾਰੇ ਦਰਸ਼ਕਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਰਾਜਿੰਦਰ ਸਿੰਘ ਜੀ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਇਸ ਦੁਨੀਆ ਤੇ ਨਹੀਂ ਰਹੇ, ਤੇ ਉਹਨਾਂ ਨੇ ਬੜੀ ਵੱਡੀ ਘਾਲਣਾ ਘਾਲੀ ਸੀ ਸਿੱਖ ਕੌਮ ਵਾਸਤੇ। ਆਪਣੇ ਜੀਵਨ ਦੇ ਬਹੁਤ ਸਾਰੇ ਸਾਲ ਜਿਹੜੇ ਆ ਉਹ ਇਸ ਕੰਮ ਤੇ ਲਾਏ ਸੀ, ਜਿਹੜਾ ਇੱਕ ਤੋਹਫਾ ਦਿੱਤਾ ਸੀ ਸਿੱਖ ਕੌਮ ਨੂੰ ਨਾਨਕਸ਼ਾਹੀ ਕੈਲੰਡਰ, ਜੋ ਉਹਨਾਂ ਨੇ ਆਪਣੀ ਕੌਮ ਵਾਸਤੇ ਕੀਤਾ, ਲੇਕਿਨ ਕੌਮ ਦਾ ਉਦਾਂ ਦਾ ਰਿਸਪੌਂਸ ਨਹੀਂ ਆਇਆ। ਜੋ ਉਹਨਾਂ ਦੀ ਇਸ ਦੁਨੀਆ ਤੋਂ ਵਿਦਾਈ ਦੇ ਉੱਤੇ ਜੋ ਇਹਨਾਂ ਨੂੰ ਸਮਾਗਮ ਕਰਨੇ ਚਾਹੀਦੇ ਸੀ ਜਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸੀ, ਉਹ ਨਹੀਂ ਹੋ ਪਾਇਆ। ਤੁਸੀਂ ਇਸ ਬਾਬਤ ਕੀ ਕਹਿੰਦੇ ਹੋ?
ਬੱਬਰ ਸ਼ੇਰ ਸਿੰਘ ਜੀ, ਅਕਾਲ ਪੁਰਖ ਦਾ ਬਣਾਇਆ ਅਟਲ ਨੇਮ ਹੈ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ।
ਜੀ ਜੀ।
ਉਹਦੇ ਅਨੁਸਾਰ ਅਸਾਂ ਸਾਰਿਆਂ ਨੇ ਜਾਣਾ, ਆਪਣੇ ਆਪਣੇ ਸਮੇਂ ਦੇ ਉੱਤੇ ਸਭ ਜਾ ਰਹੇ ਨੇ।
ਜੀ। ਜੀ।
ਸਰਦਾਰ ਪੁਰੇ ਪਾਲ ਸਿੰਘ ਪੁਰੇਵਾਲ ਸਾਡੀ ਬੜੀ ਸਨਮਾਨਯੋਗ ਸ਼ਖਸੀਅਤ ਸਨ।
ਜੀ।
ਉਹ ਸਾਨੂੰ ਵਿਛੋੜਾ ਦੇ ਗਏ ਨੇ।
ਜੀ।
ਉਹ ਕੁਦਰਤ ਦੇ ਭਾਣੇ ਦੇ ਵਿੱਚ ਹੈ, ਮੈਂ ਉਹਦੇ ਬਾਰੇ ਕੋਈ ਐਸਾ ਅਫਸੋਸ ਨਹੀਂ ਜ਼ਾਹਰ ਕਰਨਾ ਚਾਹੁੰਦਾ।
ਜੀ।
ਜੋ ਮੇਰੇ ਅਕਾਲ ਪੁਰਖ ਨੂੰ ਪ੍ਰਵਾਨ ਸੀ, ਉਹ ਸਮੇਂ ਦੇ ਹਿਸਾਬ ਨਾਲ ਹੋ ਗਿਆ।
ਜੀ ਜੀ।
ਲੇਕਿਨ ਜਿਹੜੀ ਤੁਸੀਂ ਦੂਜੀ ਗੱਲ ਕਹੀ ਕਿ ਉਹਨਾਂ ਨੂੰ ਉਹ ਬਣਦਾ ਸਨਮਾਨ ਨਹੀਂ ਮਿਲਿਆ,
ਜੀ,
ਉਹਦੇ ਬਾਰੇ ਮੇਰੀਆਂ ਥੋੜ੍ਹੀ ਜਿਹੀ ਅਲੱਗ ਰਾਏ ਨੇ।
ਜੀ।
ਇੱਕ ਹੁੰਦਾ ਜਿਹੜੀਆਂ ਸਥਾਪਿਤ ਸੰਸਥਾਵਾਂ ਨੇ ਉਹ ਸਨਮਾਨ ਦੇਣ, ਕਿਉਂਕਿ ਉਹ ਸਥਾਪਿਤ ਹੁੰਦੀਆਂ ਨੇ, ਕਾਬਜ਼ ਹੁੰਦੀਆਂ ਨੇ, ਤੇ ਉਹਨਾਂ ਦਾ ਦਿੱਤਾ ਸਨਮਾਨ ਜਿਹੜਾ ਉਹਨੂੰ ਵਧੇਰੇ ਮਹੱਤਤਾ ਮਿਲਦੀ ਹੈ ਵੀ ਕੌਮ ਨੇ ਸਨਮਾਨਿਤ ਕੀਤਾ।
ਜੀ। ਜੀ। ਜੀ।
ਲੇਕਿਨ ਅਸਲ ਸਨਮਾਨ ਹੁੰਦਾ ਜਿਹੜਾ ਸਾਰਿਆਂ ਦੇ ਹਿਰਦੇ ਚੋਂ ਨਿਕਲੇ।
ਜੀ।
ਸਿੱਖ ਕੌਮ ਸਾਰੀ ਨੇ ਇਸ ਨੂੰ ਮਹਿਸੂਸ ਕੀਤਾ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਹੋਰਾਂ ਦੀ ਬਹੁਤ ਵੱਡੀ ਕੌਮ ਨੂੰ ਦੇਣ ਸੀ, ਉਹ ਕੌਮ ਦੀ ਵੱਡੀ ਸੇਵਾ ਕਰਕੇ ਗਏ ਨੇ।
ਜੀ ਜੀ ਜੀ
ਇਹਦੇ ਉੱਤੇ ਕੌਮੀ ਤੌਰ ਦੇ ਉੱਤੇ ਆਮ ਸਿੱਖ ਜਿਹੜਾ ਉਹਦੇ ਸਾਰੇ ਦਾ ਹੀ ਇੱਕ ਉਹਨਾਂ ਪ੍ਰਤੀ ਸਤਿਕਾਰ, ਉਹਨਾਂ ਪ੍ਰਤੀ ਸ਼ਰਧਾ ਜਿਹੜੀ ਹੈ ਉਹ ਝਲਕਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ ਜੀ ਜੀ
ਲੇਕਿਨ ਬੜਾ ਚੰਗਾ ਹੁੰਦਾ ਕਿ ਸਾਡੀਆਂ ਕੌਮੀ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਉਹਨਾਂ ਨੂੰ ਇਹ ਸਤਿਕਾਰ ਦਿੰਦੀਆਂ।
ਜੀ
ਔਰ ਮੈਂ ਸਮਝਦਾ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਇਹ ਵਿਛੋੜੇ ਦਾ ਸਮਾਂ ਆਵੇ ਉਹ ਉਹਦੇ ਦੋ ਚਾਰ ਦਿਨਾਂ ਦੇ ਵਿੱਚ ਹੀ ਉਹ ਜ਼ਰੂਰੀ ਹੁੰਦਾ।
ਜੀ ਹੂੰ
ਜਿਹੜੀਆਂ ਸ਼੍ਰੋਮਣੀ ਸੰਸਥਾਵਾਂ ਨੇ, ਜਿਨ੍ਹਾਂ ਦੇ ਕਾਬਜ਼ ਨੇ, ਉਹਨਾਂ ਵੱਲੋਂ ਤੇ ਉਦੋਂ ਹੀ ਬਿਆਨ ਆਉਣੇ ਚਾਹੀਦੇ ਨੇ।
ਹੂੰ ਜੀ।
ਹਾਲਾਂਕਿ ਇੱਕ ਗੱਲ ਦੇ ਵਿੱਚ ਕੋਈ ਫਰਕ ਨਹੀਂ ਕਿ ਇਹਨਾਂ ਨੇ ਪਹਿਲਾਂ ਆਪ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ ਸੀ ਦੋ ਹਜ਼ਾਰ ਤਿੰਨ ਦੇ ਵਿੱਚ ਲਾਗੂ ਕੀਤਾ ਸੀ, ਤੇ ਇਹਦਾ ਮਤਲਬ ਹੈ ਇਹਨਾਂ ਨੇ ਮਾਨਤਾ ਦਿੱਤੀ ਉਹਨਾਂ ਦੇ ਕੰਮ ਨੂੰ।
ਜੀ ਦੋ ਹਜ਼ਾਰ ਤਿੰਨ ਦੇ ਵਿੱਚ ਜੀ ਜੀ।
ਬਾਅਦ ਦੇ ਵਿੱਚ ਕੁਝ ਬਾਹਰੀ ਤਾਕਤਾਂ ਦਾ ਪ੍ਰਭਾਵ ਪੈ ਗਿਆ।
ਜੀ।
ਖਾਸ ਤੌਰ ਤੇ ਮੈਂ ਸਮਝਦਾ ਵੀ ਆਰ ਐਸ ਐਸ ਨਹੀਂ ਸੀ ਚਾਹੁੰਦੀ ਵੀ ਸਿੱਖਾਂ ਦਾ ਅਲੱਗ ਕੈਲੰਡਰ ਜਿਹੜਾ ਹੋਂਦ 'ਚ ਆਵੇ, ਉਹ ਸਾਡੇ ਤੋਂ ਬਾਹਰ ਹੋ ਕੇ ਆਪਣੇ ਗੁਰਪੁਰਬ ਵੀ ਮਨਾਉਣ, ਉਹ ਨਹੀਂ ਸੀ ਚਾਹੁੰਦੇ।
ਜੀ ਜੀ ਜੀ।
ਉਹਨਾਂ ਦੇ ਬਿਕਰਮੀ ਦੇ ਹਿਸਾਬ ਨਾਲ ਔਰ ਮੇਨਲੀ ਜਿਹੜਾ ਚੰਦਰਮਾ ਦੀ ਚਾਲ ਦੇ ਹਿਸਾਬ ਨਾਲ ਜਿਹੜੇ ਮਨਾਏ ਜਾਂਦੇ ਨੇ ਉਹੀ ਸਿਸਟਮ ਚੱਲਿਆ ਰਹੇ।
ਹੂੰ
ਉਹਨਾਂ ਨੇ ਆ ਧੂਮਾ ਮੰਡਲੀ ਜਿਹੜੀ ਹੈ,
ਜੀ
ਜਿਹਨੂੰ ਅਸੀਂ ਆਮ ਤੌਰ ਤੇ ਦਮਦਮੀ ਟਕਸਾਲ ਕਹਿ ਦਿੰਦੇ ਹਾਂ, ਹਾਲੇ ਕਿ ਬਿਲਕੁਲ ਝੂਠ ਹੈ, ਇਹ ਭਿੰਡਰਾਂ ਮਹਿਤਾ ਜਥਾ, ਇਹਨਾਂ ਨੇ ਵੱਡਾ ਰੋਲ ਨਿਭਾਇਆ ਰੌਲਾ ਪਾਉਣ ਦੇ ਵਿੱਚ ਅੰਦਰ ਹੋ ਕੇ ਇਹਨਾਂ ਨੇ, ਕਿਉਂਕਿ ਅਕਾਲੀ ਦਲ ਨਾਲ ਸਾਂਝ ਪਾਈ ਸੀ ਤੇ ਇਹਨਾਂ ਲੋਕਾਂ ਦੇ ਰੌਲੇ ਕਰਕੇ ਉਹ ਨਾਨਕਸ਼ਾਹੀ ਕੈਲੰਡਰ ਜਿਹੜਾ ਉਹਨੂੰ ਲਾਗੂ ਕਰਕੇ ਦੁਬਾਰਾ ਰੱਦ ਕਰ ਦਿੱਤਾ ਗਿਆ, ਇਸ ਨਾਂ ਤੇ ਕਿ ਇਹਦੀ ਸੋਧ ਕਰਨੀ ਹੈ।
ਜੀ ਜੀ ਹੂੰ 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 ਜੀ।
ਉਹ ਸੋਧ ਕਰਨ ਲਈ ਜਿਹੜੀ ਕਮੇਟੀ ਬਣੀ, ਉਹ ਅਵਤਾਰ ਸਿੰਘ ਮੱਕੜ, ਉਹ ਤੇ ਹੁਣ ਚੜ੍ਹਾਈ ਕਰ ਗਏ ਨੇ, ਦੂਜਾ ਹਰਨਾਮ ਸਿੰਘ ਧੂਮਾ ਸੀ।
ਹੂੰ ਜੀ ਹੂੰ
ਦੋਨਾਂ ਵਿੱਚੋਂ ਇੱਕ ਵੀ ਇਹੋ ਜਿਹਾ ਨਹੀਂ ਸੀ ਜਿਹਨੂੰ ਕੈਲੰਡਰ ਦੇ ਬਾਰੇ ਏ ਬੀ ਸੀ ਦਾ ਪਤਾ ਹੋਵੇ।
ਜੀ।
ਸੋਧ ਕਰਨ ਲਈ ਉਹ ਕਮੇਟੀ ਬਣਾਈ ਗਈ।
ਜੀ।
ਜੇ ਕੋਈ ਸੱਚਮੁੱਚ ਸੋਧ ਹੋਣੀ ਸੀ ਤੇ ਸੋਧ ਕਰਨ ਲਈ ਕੋਈ ਐਕਸਪਰਟਸ ਦੀ ਕਮੇਟੀ ਬਣਨੀ ਚਾਹੀਦੀ ਸੀ।
ਹੂੰ ਬਿਲਕੁਲ, ਜੋ ਭੂਗੋਲ ਬਾਰੇ ਜਾਣਕਾਰੀ ਰੱਖਦੇ ਆ।
ਐਗਜ਼ੈਕਟਲੀ।
ਜੀ।
ਇਹ ਤਾਂ ਸਿਰਫ ਕਿਉਂਕਿ ਉਹ ਰੱਦ ਕਰਨਾ ਸੀ ਤੇ ਸਿੱਖਾਂ ਦੇ ਭਾਵਨਾਵਾਂ ਦੇ ਵਿੱਚ ਕੋਈ ਤੇਜ਼ੀ ਨਾ ਆਵੇ, ਉਹ ਬੁਰਾ ਨਾ ਮੰਨਣ, ਉਹਦੀ ਵਜ੍ਹਾ ਕਰਕੇ ਇੱਕ ਡਰਾਮਾ ਰਚਿਆ ਗਿਆ ਕਿ ਜੀ ਇਹ ਕਮੇਟੀ ਬਣਾਤੀ ਹੈ, ਸੋਧ ਕਰੇਗੀ।
ਹੂੰ ਜੀ।
ਹੁਣ ਅੱਜ ਤੱਕ ਉਹਨਾਂ ਨੇ ਕੀ ਸੋਧ ਕੀਤੀ ਜਾਂ ਕੀ ਸੋਧ ਕਰਨ ਦੇ ਸਮਰੱਥ ਨੇ?
ਹੂੰ ਹੂੰ ਜੀ ਬਿਲਕੁਲ।
ਇੱਕ ਤਾਂ ਤੁਰੀ ਗਿਆ, ਉਹਦੀ ਕੀ ਰਿਪਲੇਸਮੈਂਟ ਆਈ? ਇਹ ਇੱਕ ਡਰਾਮਾ ਸੀ ਜਿਹੜਾ ਰਚਿਆ ਜਾਂਦਾ। ਸਮੇਂ-ਸਮੇਂ ਤੇ ਇਹੋ ਜਿਹੇ ਡਰਾਮੇ ਅਕਾਲੀ ਦਲ ਵੱਲੋਂ ਅਕਸਰ ਕੀਤੇ ਜਾਂਦੇ ਨੇ।
ਜੀ।
ਜਿਹੜੇ ਦਰਬਾਰ ਸਾਹਿਬ ਦੇ ਦਰਵਾਜ਼ੇ ਸੀ, ਜਿਹੜੇ ਸੋਮਨਾਥ ਮੰਦਿਰ ਵਾਲੇ ਚਾਂਦੀ ਦੇ ਦਰਵਾਜ਼ੇ, ਉਹ ਉਤਾਰੇ ਗਏ ਕਿ ਜੀ ਰਿਪੇਅਰ ਵਾਸਤੇ ਉਤਾਰੇ ਜਾ ਰਹੇ ਨੇ।
ਜੀ ਜੀ ਚਾਂਦੀ ਦੇ ਦਰਵਾਜ਼ੇ ਸੀ। ਜੀ ਜੀ ਬਿਲਕੁਲ। ਜੀ।
ਅੱਜ ਕਿੱਥੇ ਨੇ ਉਹ ਦਰਵਾਜ਼ੇ, ਕਿੱਥੇ ਰਿਪੇਅਰ ਹੋ ਰਹੇ ਨੇ, ਸਾਨੂੰ ਦੱਸੋ।
ਜੀ ਕਿਸੇ ਨੂੰ ਪਤਾ ਹੀ ਨਹੀਂ।
ਕਿਸੇ ਨੂੰ ਪਤਾ ਹੀ ਨਹੀਂ।
ਜੀ।
ਹੁਣ ਸਿੱਖ ਕੌਮ ਦਾ ਉਸ ਪਾਸੇ ਧਿਆਨ ਵੀ ਕੋਈ ਨਹੀਂ, ਕੋਈ ਇਸ ਗੱਲ ਨੂੰ ਉਠਾਉਂਦਾ ਵੀ ਨਹੀਂ, ਚੁੱਕਦਾ ਵੀ ਨਹੀਂ।
ਹੂੰ ਜੀ ਬਿਲਕੁਲ।
ਤੇ ਉਹ ਉਹਨਾਂ ਨੂੰ ਪਤਾ ਵੀ ਇੱਕ ਵਾਰੀ ਗੱਲ ਨੂੰ ਖਟਾਈ 'ਚ ਪਾ ਦਿਓ, ਮੁੜ ਕੇ ਸਿੱਖਾਂ ਨੇ ਭੁੱਲ ਜਾਣਾ ਤੇ ਅਸੀਂ ਜੋ ਮਰਜ਼ੀ ਜਿਹੜਾ ਉਹ ਕਰੀ ਜਾਈਏ।
ਹੂੰ ਹੂੰ
ਲੇਕਿਨ ਇਸ ਸਾਰੇ ਦੇ ਬਾਵਜੂਦ
ਹੂੰ
ਉਹਨਾਂ ਨੂੰ ਕੁਝ ਜ਼ਰੂਰ ਇਹਦੇ ਬਾਰੇ ਜਿਹੜਾ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਸੀ ਪਾਲ ਸਿੰਘ ਪੁਰੇਵਾਲ ਹੋਰਾਂ ਦਾ।
ਹੂੰ ਜੀ।
ਉਹਨਾਂ ਕੌਮੀ ਤੌਰ ਤੇ ਤੇ ਕੈਲੰਡਰ ਤਿਆਰ ਕਰਕੇ ਦਿੱਤਾ ਹੀ ਹੈ ਨਾ, ਤੁਸੀਂ ਲਾਗੂ ਕੀਤਾ ਨਹੀਂ ਕੀਤਾ, ਲਾਗੂ ਕਰਕੇ ਤੁਸੀਂ ਮੁੜ ਕੇ ਉਹਨੂੰ ਪਿੱਛੇ ਹਟ ਗਏ ਹੋ, ਲੇਕਿਨ ਉਹਨਾਂ ਨੇ ਤਾਂ ਕੈਲੰਡਰ ਬਣਾਇਆ, ਕੌਮੀ ਤੌਰ ਤੇ ਤਾਂ ਸੇਵਾ ਕੀਤੀ ਹੈ।
ਹੂੰ ਬਿਲਕੁਲ। ਜੀ। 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 ਜੀ।
ਔਰ ਤੁਸੀਂ ਇੱਕ ਗੱਲ ਮੇਰੀ ਧਿਆਨ ਦੇਣਾ, ਅਲਟੀਮੇਟਲੀ ਉਹ ਕੈਲੰਡਰ ਹੀ ਲਾਗੂ ਹੋਏਗਾ।
ਜੀ।
ਹੁਣ ਤੁਸੀਂ ਦੇਖੋ ਕਿ ਜੰਮੂ ਕਸ਼ਮੀਰ ਦੇ ਸਿੱਖਾਂ ਨੇ ਉਹਨਾਂ ਨੇ ਆਪਣੀ ਜਿਹੜੀ ਕਮੇਟੀ ਬਣਾਈ, ਉਹਦੇ ਵਿੱਚ ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੀ ਸਾਰੇ ਪੁਰਬ ਮਨਾਉਣੇ ਨੇ, ਔਰ ਉਹ ਉਹਦੇ ਉੱਤੇ ਪੱਕੇ ਨੇ।
ਹੂੰ ਹੂੰ ਜੀ। ਜੀ।
ਕੱਲ੍ਹ ਨੂੰ ਜੇ ਹਰਿਆਣਾ ਕਮੇਟੀ ਦੀ ਚੋਣ ਹੁੰਦੀ ਹੈ, ਹਰਿਆਣਾ ਕਮੇਟੀ ਬਣਦੀ ਹੈ, ਤੇ ਮੈਨੂੰ ਬਹੁਤ ਹੀ ਆਸ ਹੈ ਕਿ ਉਹ ਵੀ ਨਾਨਕਸ਼ਾਹੀ ਕੈਲੰਡਰ ਨੂੰ ਅਪਣਾਉਣਗੇ।
ਜੀ। ਪਰ ਇੱਕ ਦੁੱਖ ਦੀ ਗੱਲ ਇਹ ਵੀ ਹੈ, ਜਿਹੜਾ ਪਹਿਲਾਂ ਆਲਰੇਡੀ ਕੈਲੰਡਰ ਚੱਲਦਾ ਸੀ ਚੰਦਰਮਾ ਦੀ ਚਾਲ ਵਾਲਾ, ਇਹਨਾਂ ਨੇ ਉਹਦਾ ਨਾਮ ਵੀ ਬਦਲ ਕੇ ਨਾਨਕਸ਼ਾਹੀ ਕੈਲੰਡਰ ਕਰ ਦਿੱਤਾ। ਹੁਣ ਜਿਹੜੇ ਆਮ ਭੋਲੇ ਭਾਲੇ ਸਿੱਖ ਨੇ, ਇਹ ਉਹ ਮਤਲਬ ਉਲਝਣ ਦੇ ਵਿੱਚ ਪੈ ਗਏ ਕਿ ਅਸਲੀ ਨਾਨਕਸ਼ਾਹੀ ਕੈਲੰਡਰ ਕਿਹੜਾ, ਕਿ ਉਹਦਾ ਨਾਮ ਵੀ ਨਾਨਕਸ਼ਾਹੀ ਕੈਲੰਡਰ ਸੀ। ਇਹਨਾਂ ਨੇ ਵੀ ਬਦਲ ਕੇ ਇੱਕ ਮਤਲਬ ਸਾਜ਼ਿਸ਼ ਦੇ ਤਹਿਤ ਉਹ ਉਹ ਪਹਿਲਾਂ ਵਾਲੇ ਨੂੰ ਵੀ ਨਾਨਕਸ਼ਾਹੀ ਕੈਲੰਡਰ ਕਰ ਦਿੱਤਾ।
ਸਿਰਫ ਉਸੇ ਸਿਸਟਮ ਨੂੰ ਨਾ ਨਾਨਕਸ਼ਾਹੀ ਕੈਲੰਡਰ ਦਾ ਦੇ ਦਿੱਤਾ ਗਿਆ, ਉਹ ਸਿੱਖਾਂ ਨੂੰ ਮੂਰਖ ਬਣਾਉਣ।
ਜੀ।
ਯਾਰ ਦੁੱਖ ਦੀ ਗੱਲ ਇਹ ਹੈ ਕਿ ਜਿਸ ਵੇਲੇ ਮੈਂ ਕਹਿੰਦਾ ਮੂਰਖ ਬਣਾਉਣ ਲਈ, ਅਸੀਂ ਰੋਜ਼ ਦਿਹਾੜੀ ਬਣ ਰਹੇ ਹਾਂ ਤਾਂ ਹੀ ਬਣਾ ਰਹੇ ਹਾਂ।
ਹੂੰ ਜੀ ਬਿਲਕੁਲ, ਇਹ ਵੀ ਸੱਚ ਹੈ।
ਇਹ ਵੀ ਸੱਚਾਈ ਹੈ ਨਾ ਕਿ ਅਸੀਂ ਰੋਜ਼ ਦਿਹਾੜੀ ਬਣ ਰਹੇ ਹਾਂ ਤਾਂ ਹੀ ਉਹ ਬਣਾ ਰਹੇ ਨੇ।
ਹੂੰ ਜੀ। ਹੂੰ
ਕਿਸੇ ਗੱਲ ਦੇ ਉੱਤੇ ਵੀ ਆਵਾਜ਼ ਉਠਾਉਣੀ ਸਿੱਖ ਕੌਮ ਨੇ ਬੰਦ ਹੀ ਕਰ ਦਿੱਤੀ ਹੈ।
ਹੂੰ
ਕਿਸੇ ਸੱਚਾਈ ਨੂੰ ਵੀ ਸਾਹਮਣੇ ਫੇਸ ਕਰਨਾ ਉਹ ਸਿੱਖ ਕੌਮ ਨੇ ਬੰਦ ਕਰਤਾ। ਉਹਦਾ ਨਤੀਜਾ ਕਿ ਇਹ ਪੋਲੀਟੀਕਲ ਲੀਡਰ ਜਿਹੜੇ, ਸਿਆਸੀ ਲੀਡਰ ਜਿਹੜੇ ਨੇ, ਆਪਣੀਆਂ ਮਨਮਾਨੀਆਂ ਕਰ ਰਹੇ ਨੇ, ਆਪਣੀਆਂ ਮਨਮਾਨੀਆਂ ਦੇ ਮੁਤਾਬਕ ਜਿਹੜਾ ਜੋ ਕੁਝ ਕਰ ਰਹੇ ਨੇ।
ਜੀ। ਹੂੰ
ਹਾਲੇ ਕਿ ਜਦੋਂ ਪਹਿਲਾਂ ਦੋ ਹਜ਼ਾਰ ਤਿੰਨ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਜਿਹੜਾ ਅਸਲੀ ਪੁਰੇ ਪਾਲ ਸਿੰਘ ਪੁਰੇਵਾਲਾ ਸੀ ਉਹ ਲਾਗੂ ਕੀਤਾ ਗਿਆ ਸੀ, ਉਹਦੇ ਵਿੱਚ ਵੀ ਕੁਝ ਕੰਪਰੋਮਾਈਜ਼ਸ ਕੀਤੇ ਗਏ ਸਨ।
ਹੂੰ ਜੀ। ਜੀ।
ਜਿਵੇਂ ਖਾਸ ਤੌਰ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਬਾਰੇ ਕੰਪਰੋਮਾਈਜ਼ ਕੀਤਾ ਗਿਆ ਸੀ।
ਹੂੰ
ਹੁਣ ਤਾਂ ਇਹਦੇ ਬਾਰੇ ਕੋਈ ਸ਼ੰਕਾ ਨਹੀਂ ਰਿਹਾ, ਬਹੁਤੇ ਇਤਿਹਾਸਕਾਰ ਇਸ ਗੱਲ ਨਾਲ ਸਹਿਮਤ ਨੇ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਜਿਹੜਾ ਹੈ ਉਹ ਵਿਸਾਖ ਦਾ, ਪਹਿਲੀ ਵਿਸਾਖ ਦਾ, ਤੇ ਮਨਾਇਆ ਜਾ ਰਿਹਾ ਕੱਤਕ ਦੇ ਵਿੱਚ।
ਬਿਲਕੁਲ। ਹੂੰ
ਇਸ ਗੱਲ ਬਾਰੇ ਕੋਈ ਅਜੇ ਬਹੁਤਾ ਨਿਰਣਾ ਨਹੀਂ ਹੋ ਸਕਿਆ, ਕਿਸੇ ਅਲੱਗ-ਅਲੱਗ ਵਿਊਜ਼ ਚੱਲ ਰਹੇ ਨੇ, ਇੱਕ ਮਤ ਨਹੀਂ ਹੋ ਸਕਿਆ ਕਿ ਕਦੋਂ ਤੋਂ ਹੋਇਆ ਤੇ ਕਿਵੇਂ ਹੋਇਆ ਕਿ ਕੱਤਕ ਦੇ ਵਿੱਚ ਮਨਾਉਣਾ ਜਿਹੜਾ ਸ਼ੁਰੂ ਹੋ ਗਿਆ।
ਜੀ। ਜੀ। ਜੀ ਬਿਲਕੁਲ।
ਲੇਕਿਨ ਇਸ ਗੱਲ ਦੇ ਉੱਤੇ ਤਕਰੀਬਨ ਬਹੁਤ ਹੀ ਕੌਮ ਜਿਹੜੀ ਹੈ ਉਹ ਸਹਿਮਤ ਹੈ।
ਹੂੰ
ਮੈਂ ਖਾਸ ਤੌਰ ਤੇ ਦੋ ਚਾਰ ਦਿਨ ਪਹਿਲੇ ਹੀ ਭਾਈ ਕਾਹਨ ਸਿੰਘ ਨਾਭਾ ਔਰਾਂ ਦਾ ਮਹਾਨ ਕੋਸ਼ ਦੇ ਵਿੱਚ ਦੇਖ ਰਿਹਾ ਸੀ, ਉਹਨਾਂ ਨੇ ਵੀ ਪਹਿਲੀ ਵਿਸਾਖੀ ਲਿਖਿਆ।
ਜੀ। ਜੀ। ਇੱਕ ਕਰਮ ਸਿੰਘ ਹਿਸਟੋਰੀਅਨ ਨੇ ਕਾਫੀ ਇਹਦੇ ਤੇ, ਹਾਂ, ਬਹੁਤ ਬੜੀ ਖੋਜ ਕੀਤੀ ਸੀ।
ਉਹਨਾਂ ਕਰਮ ਸਿੰਘ ਹਿਸਟੋਰੀਅਨ ਨੇ ਬਹੁਤ ਖੋਜ ਕੀਤੀ ਹੈ, ਉਹਨਾਂ ਨੇ ਬਹੁਤ ਖੋਜ ਕੀਤੀ ਹੈ ਔਰ ਐਗਜ਼ੈਕਟਲੀ ਉਹਨਾਂ ਨੇ ਇਹੀ ਸਾਬਤ ਕਰ ਦਿੱਤਾ ਕਿ ਉੱਥੇ ਵੀ ਕੰਪਰੋਮਾਈਜ਼ ਕੀਤਾ ਗਿਆ ਸੀ।
ਹੂੰ ਜੀ।
ਇੱਕ ਜਿਹੜਾ ਅਸੀਂ ਦੀਵਾਲੀ ਮਨਾਉਣੀ ਨਹੀਂ ਛੱਡਣਾ ਚਾਹੁੰਦੇ, ਅਸੀਂ ਉਹਦਾ ਨਾਂ ਬਦਲ ਲਿਆ, ਬੰਦੀ ਛੋੜ ਦਿਵਸ ਬਣਾ ਲਿਆ।
ਹੂੰ ਬਿਲਕੁਲ। ਬੰਦੀ ਛੋੜ ਦਿਵਸ ਰੱਖ ਜੀ।
ਹੁਣ ਉਹਦੇ ਨਾਲ ਅਸੀਂ ਇਤਿਹਾਸ ਜੋੜ ਲਿਆ ਕਿ ਇਸ ਦਿਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਿਹੜੇ ਨੇ ਉਹ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਅੰਮ੍ਰਿਤਸਰ ਪਹੁੰਚੇ ਸਨ ਤੇ ਸਿੱਖਾਂ ਨੇ ਉਸ ਦਿਨ ਆਤਿਸ਼ਬਾਜ਼ੀ ਕੀਤੀ ਸੀ।
ਗਵਾਲੀਅਰ ਦੇ। ਜੀ। ਹਾਂ।
ਹੁਣ ਇਹ ਸਾਰੀਆਂ ਟੁਚਕਰਾਂ ਨੇ ਖਿਮਾ ਕਰਨਾ।
ਜੀ।
ਗੁਰੂ ਨਾਨਕ ਸਾਹਿਬ ਵੀ ਬਾਬਰ ਦੀ ਜੇਲ੍ਹ ਚੋਂ ਰਿਹਾ ਹੋਏ ਸਨ, ਉਦੋਂ ਕਿਹੜੀ ਆਪਾਂ ਆਤਿਸ਼ਬਾਜ਼ੀ ਕੀਤੀ ਸੀ?
ਜੀ ਬਿਲਕੁਲ। ਜੀ।
ਔਰ ਜਿੰਨੇ ਵੀ ਇਤਿਹਾਸਕਾਰਾਂ ਨੇ ਖੋਜ ਕੀਤੀ ਹੈ, ਕੋਈ ਵੀ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਉਸ ਦਿਨ ਉੱਥੇ ਪਹੁੰਚੇ ਸਨ।
ਹੂੰ
ਅਸੀਂ ਕਿਉਂਕਿ ਦੀਵਾਲੀ ਦੇ ਨਾਲ ਜੋੜ ਕੇ ਰੱਖਣਾ ਚਾਹੁੰਦੇ ਹਾਂ, ਉੱਥੇ ਵੀ ਕੰਪਰੋਮਾਈਜ਼ ਕੀਤਾ ਗਿਆ।
ਜੀ ਬਿਲਕੁਲ।
ਫਿਰ ਭਾਵੇਂ ਅਸੀਂ ਹੋਲਾ ਅਲੱਗ ਮਨਾਉਂਦੇ ਹਾਂ ਹੋਲੀ ਤੋਂ, ਲੇਕਿਨ ਉਹਨੂੰ ਜੁਦਾ ਵੀ ਨਹੀਂ ਕਰਨਾ ਚਾਹੁੰਦੇ, ਉੱਥੇ ਵੀ ਕੰਪਰੋਮਾਈਜ਼ ਕੀਤਾ ਗਿਆ।
ਹੂੰ ਜੀ। ਹਾਲਾਂਕਿ ਉਹ ਗੁਰੂ ਹਰਗੋਬਿੰਦ ਸਾਹਿਬ ਦੀ ਜਿਹੜੀ ਡੇਟ ਫਰਵਰੀ ਦੇ ਵਿੱਚ, ਮੇਰਾ ਖਿਆਲ ਬਾਰਾਂ ਫਰਵਰੀ ਕਿ ਅਠਾਈ ਫਰਵਰੀ ਦਾ ਕੁਛ ਬਣਦੀ ਹੈ, ਜੋ ਕੁਛ ਵਿਦਵਾਨਾਂ ਨੇ ਕੱਢੀ ਹੈ ਕਿ ਉੱਥੇ ਪਹੁੰਚੇ ਹੈ। ਅਸੀਂ ਬੰਦੀ ਛੋੜ ਦਿਵਸ ਮਨਾ ਰਹੇ ਹਾਂ ਦੀਵਾਲੀ ਦੀਵਾਲੀ।
ਮੈਂ ਉਹਦੀ ਇਸ ਕਰਕੇ ਨਹੀਂ ਮੈਂ ਮੈਂ ਉਹਦੀ ਇਸ ਕਰਕੇ ਨਹੀਂ ਗੱਲ ਕਰ ਰਿਹਾ ਕਿਉਂਕਿ ਉਹਦੇ ਵਿੱਚ ਇੱਕ ਦੋ ਵਿਦਵਾਨਾਂ ਦੀ ਆਪਸ ਦੇ ਵਿੱਚ ਰਾਏ ਨਹੀਂ ਮਿਲਦੀ, ਇੱਕ ਰਾਏ ਜਿੰਨਾ ਚਿਰ ਨਹੀਂ ਬਣ ਜਾਂਦੀ।
ਹਾਂ। ਜੀ।
ਲੇਕਿਨ ਇਹ ਗੱਲ ਬਿਲਕੁਲ ਪੱਕੀ ਹੈ ਕਿ ਉਸ ਦਿਨ ਨਹੀਂ ਸਨ ਆਏ ਉੱਥੇ, ਤੇ ਜੇ ਆਏ ਵੀ ਹੋਣ ਤੇ ਕੋਈ ਐਸਾ ਕਾਰਨ ਨਹੀਂ ਕਿ ਅਸੀਂ ਉਸ ਦਿਨ ਆਤਿਸ਼ਬਾਜ਼ੀਆਂ ਚਲਾਈਏ ਤੇ ਉੱਥੇ।
ਜੀ। ਜੀ ਬਿਲਕੁਲ। ਜੀ ਬਿਲਕੁਲ ਬਿਲਕੁਲ।
ਅਸੀਂ ਸਿਰਫ ਦੀਵਾਲੀ ਨੂੰ ਛੱਡਣਾ ਨਹੀਂ ਚਾਹੁੰਦੇ।
ਜੀ।
ਔਰ ਇੱਕ ਮੈਂ ਹੋਰ ਤੁਹਾਨੂੰ ਬੇਨਤੀ ਕਰਾਂ, ਅਸਲ ਵਿੱਚ ਕੁਝ ਇੱਕ ਤਿਉਹਾਰ ਜਿਹੜੇ ਨੇ ਨਾ, ਉਹ ਧਾਰਮਿਕ ਤਿਉਹਾਰ ਨਹੀਂ, ਉਹ ਸਮਾਜਿਕ ਤਿਉਹਾਰ ਨੇ।
ਹੂੰ
ਜਿਵੇਂ ਰੁੱਤ ਦੇ ਬਦਲਣ ਦੇ ਉੱਤੇ ਬਸੰਤ ਮਨਾਈ ਜਾਣੀ,
ਜੀ ਬਿਲਕੁਲ।
ਇਸ ਤਰ੍ਹਾਂ ਹੀ ਰੁੱਤ ਦੇ ਬਦਲਣ ਦੇ ਉੱਤੇ ਹੀ ਦੀਵਾਲੀ, ਵਿਸਾਖੀ।
ਜੀ। ਹੂੰ
ਵਿਸਾਖੀ ਦਾ ਹੁਣ ਸਿੱਖ ਕੌਮ ਨਾਲ ਸਭ ਤੋਂ ਨੇੜੇ ਦਾ ਸੰਬੰਧ ਹੈ, ਕਿਉਂਕਿ ਇੱਕ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਉਦੋਂ ਹੋਇਆ ਔਰ ਉਹੀ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚੁਣਿਆ ਖਾਲਸੇ ਦੀ ਸਾਜਨਾ ਦਾ।
ਜੀ ਬਿਲਕੁਲ। ਹੂੰ ਜੀ ਬਿਲਕੁਲ।
ਲੇਕਿਨ ਇਹ ਇੱਕ ਸਮਾਜਿਕ ਤਿਉਹਾਰ ਵੀ ਸਨ।
ਹੂੰ
ਇਹਨਾਂ ਦੇ ਉੱਤੇ ਬ੍ਰਾਹਮਣਵਾਦੀ ਸਿਸਟਮ ਨੇ ਆਪਣੇ ਇਤਿਹਾਸ ਦੀ ਮੋਹਰ ਲਾਤੀ।
ਜੀ ਬਿਲਕੁਲ।
ਉਹਨਾਂ ਦਾ ਵੀ ਇੱਕ ਤਰੀਕਾ ਨਾ ਸਾਰਿਆਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਨ ਦਾ, ਉਹ ਲਾਤੀ।
ਹੂੰ
ਉਹ ਸਮਾਜਿਕ ਤਿਉਹਾਰ ਸੀ, ਸਮਾਜ ਸਾਰਾ ਮਨਾਉਂਦਾ ਪਿਆ ਤੇ ਉਹਨੂੰ ਇੱਕ ਧਾਰਮਿਕ ਰੂਪ ਦੇ ਕੇ ਤੇ ਇੱਕ ਵਿਵਾਦ ਜਿਹੜਾ ਹੈ ਉਹ ਵੀ ਖੜਾ ਹੋ ਗਿਆ।
ਜੀ।
ਹੁਣ ਸਾਡੀ ਸਮੱਸਿਆ ਵੀ ਇਹ ਹੈ ਕਿ ਉਹਨਾਂ ਨੇ ਆਪਣੀ ਮੋਹਰ ਲਾਤੀ, ਅਸੀਂ ਛੱਡਣਾ ਨਹੀਂ ਚਾਹੁੰਦੇ।
ਹੂੰ
ਅਸੀਂ ਉਹਦੇ ਵਾਸਤੇ ਇੱਕ ਲੱਭ ਲਿਆ ਕਿ ਜੀ ਉਸ ਦਿਨ ਬੰਦੀ ਛੋੜ ਦਿਵਸ ਹੈ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜਿਹੜੇ ਨੇ ਉੱਥੋਂ ਰਿਹਾ ਹੋ ਕੇ ਆਏ ਸੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਇਸ ਗੱਲ ਦਾ ਦੇਖੋ ਉਹਨਾਂ ਦੀ ਮੌਤ ਦੇ ਨਾਲ ਤਾਂ ਸੰਬੰਧ ਨਹੀਂ, ਲੇਕਿਨ ਉਹਨਾਂ ਦੀ ਖੋਜ ਨਾਲ ਸੰਬੰਧ ਹੈ, ਕਿਉਂਕਿ ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ ਤੇ ਉਹਨਾਂ ਦੀ ਖੋਜ ਜਿਹੜੀ ਇਸ ਬਾਰੇ ਬਿਲਕੁਲ ਸਪਸ਼ਟ ਸੀ ਕਿ ਇਹ ਤਿਉਹਾਰ ਜਿਹੜੇ ਨੇ ਇਹਨਾਂ ਤਰੀਕਾਂ ਦੇ ਨਹੀਂ ਜਿਨ੍ਹਾਂ ਤੇ ਮਨਾਏ ਜਾ ਰਹੇ ਨੇ।
ਹੂੰ ਹੂੰ ਬਿਲਕੁਲ। ਜੀ।
ਇਹ ਇੱਕ ਉਦੋਂ ਕੰਪਰੋਮਾਈਜ਼ ਕੀਤਾ ਗਿਆ ਸੀ।
ਜੀ ਬਿਲਕੁਲ। ਹੂੰ
ਔਰ ਮੈਂ ਹੁਣ ਆਸ ਕਰਦਾ ਕਿ ਹੁਣ ਜਿਹੜਾ ਜਿਵੇਂ ਜੰਮੂ ਕਮੇਟੀ ਨੇ ਫੈਸਲਾ ਕੀਤਾ ਕਿ ਉਹ ਨਾਨਕਸ਼ਾਹੀ ਕੈਲੰਡਰ ਮੁਤਾਬਕ ਮਨਾਉਣਗੇ ਸਾਰੇ ਪੁਰਬ, ਔਰ ਉੱਥੇ ਦੀ ਸਰਕਾਰ ਨੇ ਵੀ ਮੰਨ ਲਿਆ ਕਿ ਉਹ ਛੁੱਟੀਆਂ ਉਸੇ ਹਿਸਾਬ ਨਾਲ ਕਰਨਗੇ, ਤੇ ਉਹ ਇਹਨਾਂ ਤਿਉਹਾਰਾਂ ਨੂੰ ਵੀ ਜਿਹੜਾ ਇਹਨਾਂ ਗੁਰਪੁਰਬਾਂ ਨੂੰ ਵੀ ਤੇ ਤਿਉਹਾਰਾਂ ਨੂੰ ਵੀ ਉਹਨਾਂ ਤਰੀਕਾਂ ਮੁਤਾਬਕ ਹੀ ਮਨਾਉਣਗੇ।
ਹੂੰ ਜੀ
ਇਹ ਸੱਚੀ ਸ਼ਰਧਾਂਜਲੀ ਹੋਏਗੀ ਸਰਦਾਰ ਪਾਲ ਸਿੰਘ ਪੁਰੇਵਾਲ ਜੀ ਨੂੰ।
ਜੀ ਬਿਲਕੁਲ ਜੀ। ਜਿਸ ਤਰ੍ਹਾਂ ਗੱਲ ਕਰੀਏ ਜਿਹੜਾ ਇੱਕ ਉਹਨਾਂ ਨੇ ਉਹਨਾਂ ਦੀ ਇੱਕ ਜਿਹੜੀ ਬਹੁਤ ਵੱਡੀ ਦੇਣ ਮੁਸਲਮਾਨ ਸਮਾਜ ਨੂੰ ਵੀ ਹੈ, ਜਿਹੜਾ ਹਿਜਰੀ ਕੈਲੰਡਰ, ਬਿਲਕੁਲ ਹਾਂ, ਉਹਨਾਂ ਨੇ ਤਿਆਰ ਕਰਕੇ ਦਿੱਤਾ ਤੇ ਉਹਨਾਂ ਨੇ ਵੱਡੇ ਪੱਧਰ ਪੱਧਰ ਦੇ ਉੱਤੇ ਉਹਨਾਂ ਦਾ ਬੁਲਾ ਕੇ ਸਨਮਾਨ ਕਰਿਆ।
ਹਿਜਰੀ ਕੈਲੰਡਰ ਦੀ ਸੋਧ ਕਰਕੇ ਦਿੱਤੀ ਉਹਨਾਂ ਨੇ। ਬਿਲਕੁਲ ਦੇਖੋ, ਜਿਹੜਾ ਹਿਜਰੀ ਕੈਲੰਡਰ ਹੈ ਨਾ, ਉਹ ਬਣਾਇਆ ਪਾਲ ਸਿੰਘ ਪੁਰੇਵਾਲ ਜੀ ਨੇ ਨਹੀਂ ਹੈ, ਉਹਦੀ ਸੋਧ ਕਰਕੇ ਅੱਜ ਦੇ ਸਮੇਂ ਦੇ ਮੁਤਾਬਕ ਉਹਨੂੰ ਪ੍ਰੋਪਰ ਪਰਫੈਕਟ ਬਣਾਉਣ ਦਾ ਕੰਮ ਜਿਹੜਾ ਉਹਨਾਂ ਨੇ ਕੀਤਾ।
ਜੀ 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 ਜੀ
ਔਰ ਜਿੰਨਾ ਸਨਮਾਨ ਉਹਨਾਂ ਨੇ ਦਿੱਤਾ ਉਸ ਤੋਂ ਕਿਤੇ ਜ਼ਿਆਦਾ ਸਾਨੂੰ ਦੇਣਾ ਚਾਹੀਦਾ ਸੀ, ਕਿਉਂਕਿ ਸਾਡੇ ਤੇ ਨਵਾਂ ਕੈਲੰਡਰ ਬਣਾ ਕੇ ਉਹਨਾਂ ਸਾਡੀ ਝੋਲੀ 'ਚ ਪਾਇਆ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ
ਇੱਕ ਜਿਹੜਾ ਬਿਲਕੁਲ ਸਾਡੀ ਇੱਕ ਲੋੜ ਸੀ ਕੌਮੀ, ਉਹ ਉਹਨਾਂ ਨੇ ਪੂਰੀ ਕੀਤੀ ਹੈ।
ਹੂੰ ਜੀ
ਔਰ ਮੈਂ ਕਹਾਂਗਾ ਵੀ ਉਹ ਸਾਡੇ ਨਾਲ ਜ਼ਿਆਦਾ ਥੈਂਕਫੁਲ ਨੇ, ਅਸੀਂ ਥੈਂਕਲੈਸ ਹਾਂ।
ਜੀ ਬਿਲਕੁਲ ਜੀ ਬਿਲਕੁਲ। ਜੋ ਅਸੀਂ ਹਾਂ
ਲੇਕਿਨ ਕੌਮੀ ਤੌਰ ਦੇ ਉੱਤੇ ਜਿਹੜਾ ਨਾ ਜੀ, ਐਸੀ ਗੱਲ ਨਹੀਂ ਹੈ।
ਹੂੰ
ਕੌਮ ਦੇ ਵਿੱਚ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਹੈ ਉਹਨੂੰ ਮਹਿਸੂਸ ਕੀਤਾ ਗਿਆ, ਔਰ ਉਹਨਾਂ ਦੇ ਪ੍ਰਤੀ ਬੜੇ ਚੰਗੇ ਸ਼ਬਦ ਮੈਂ ਰੋਜ਼ ਜਿਹੜੇ ਨੇ ਉਹ ਪੜ੍ਹਦਾ, ਫੇਸਬੁੱਕ 'ਤੇ ਵੀ ਪੜ੍ਹਦਾ, Whatsapp 'ਤੇ ਵੀ ਆਉਂਦੇ ਨੇ, ਨਿੱਜੀ ਤੌਰ 'ਤੇ ਵੀ ਲੋਕੀ ਮਿਲਦੇ ਨੇ ਅਤੇ ਕਈਆਂ ਦੇ ਬਿਆਨ ਵੀ ਆਉਂਦੇ ਨੇ, ਚੰਗੇ ਨੇ।
ਜੀ ਜੀ ਜੀ
ਇੱਕ ਦੋ ਵਿਦਵਾਨਾਂ ਦੇ ਬਿਆਨ ਨੇ ਜਿਨ੍ਹਾਂ ਦੇ ਨਿੱਜੀ ਕਾਰਨ ਨੇ ਕਿ ਉਹਨਾਂ ਦਾ ਵਖਰੇਵਾਂ ਸੀ ਪਾਲ ਸਿੰਘ ਪੁਰੇਵਾਲ ਜੀ ਵੱਲੋਂ, ਉਹ ਕੁਝ ਉਹਨਾਂ ਦੇ ਉਲਟ ਵੀ ਕੁਝ ਬੋਲਦੇ ਨੇ, ਲਿਖਦੇ ਨੇ।
ਹੂੰ ਹੂੰ
ਹਾਲੇ ਕਿ ਕਿਸੇ ਦੇ ਜਾਣ ਤੋਂ ਬਾਅਦ ਐਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਨਿੱਜ ਦੀਆਂ ਗੱਲਾਂ ਨੂੰ ਛੱਡ ਦੇਣਾ ਚਾਹੀਦਾ ਜਿਸ ਵੇਲੇ ਇੱਕ ਬੰਦਾ ਚਲਾ ਗਿਆ।
ਜੀ ਬਿਲਕੁਲ ਬਿਲਕੁਲ
ਅਤੇ ਇੱਕ ਮੈਂ ਹੋਰ ਤੁਹਾਨੂੰ ਦੱਸਾਂ, ਉਹਨਾਂ ਦੇ ਜੀਵਨ ਕਾਲ ਦੇ ਵਿੱਚ ਵੀ ਨਾ ਕੁਝ ਲੋਕਾਂ ਨੇ ਵਿਰੋਧ ਕੀਤਾ।
ਜੀ ਜੀ
ਇੱਕ ਜਿਵੇਂ ਕਰਨਲ ਨਿਸ਼ਾਨ ਸਿੰਘ ਸਨ, ਉਹ ਮੈਨੂੰ ਆ ਕੇ ਕਈ ਵਾਰੀ ਮਿਲੇ ਅਤੇ ਆਹ ਗਲਤ ਹੈ ਜੀ, ਆਹ ਗਲਤ ਹੈ।
ਹੂੰ ਬਿਲਕੁਲ ਹੂੰ
ਉਹਨਾਂ ਨੇ ਵੀ ਲੈਪਟੋਪ ਦੇ ਉੱਤੇ ਬੜਾ ਕੁਝ ਬਣਾਇਆ ਹੋਇਆ ਸੀ, ਉਹਨਾਂ ਨੇ ਮੈਨੂੰ ਕਈ ਵਾਰੀ ਆ ਕੇ ਦਿਖਾਇਆ।
ਹੂੰ
ਮੈਂ ਉਹਨਾਂ ਨੇ ਇੱਕ ਦਿਨ ਪੁੱਛਿਆ, ਮੈਂ ਕਿਹਾ ਜੀ ਵੀ ਚਲੋ ਠੀਕ ਹੈ, ਅਸੀਂ ਇਹਨਾਂ ਦੇ ਕੈਲੰਡਰ ਨੂੰ ਪਾਸੇ ਰੱਖ ਦਿੰਦੇ ਹਾਂ, ਤੁਸੀਂ ਨਵਾਂ ਕੈਲੰਡਰ ਬਣਾ ਦਿਓ, ਬਣਾਉਣ ਦੇ ਸਮਰੱਥ ਹੋ?
ਹੂੰ ਬਿਲਕੁਲ।
ਚੁੱਪ ਕਰ ਗਏ।
ਹੂੰ
ਮੈਂ ਕਿਹਾ ਵੀਰ ਜੀ ਕੁਝ ਦੱਸੋ, ਤੁਸੀਂ ਸਿਰਫ ਇਹਨੂੰ ਰਿਜੈਕਟ ਕਰਾਉਣਾ ਚਾਹੁੰਦੇ ਹੋ
ਜੀ ਹੂੰ
ਜਾਂ ਤੁਸੀਂ ਬਣਾਉਣ ਦੇ ਕੋਈ ਸਮਰੱਥ ਹੋ?
ਬਿਲਕੁਲ ਹਾਂ
ਤੁਸੀਂ ਕੋਈ ਸੂਰਜੀ ਕੈਲੰਡਰ ਬਣਾ ਦਿਓ, ਜਿਹੜੀਆਂ ਤੁਸੀਂ ਖਾਮੀਆਂ ਕਹਿ ਰਹੇ ਹੋ ਉਹ ਕੱਢ ਦਿਓ, ਸੂਰਜੀ ਕੈਲੰਡਰ ਬਣਾ ਦਿਓ ਜਿਹਦੇ ਨਾਲ ਡੇਟਾਂ ਜਿਹੜੀਆਂ ਨੇ ਸੂਰਜ ਦੇ ਹਿਸਾਬ ਨਾਲ ਫਿਕਸ ਹੋ ਜਾਣ।
ਬਿਲਕੁਲ ਹੂੰ ਹੂੰ
ਤੇ ਕੁਛ ਨਹੀਂ।
ਕੁਝ ਲੋਕ ਸਿਰਫ ਵਿਰੋਧ ਕਰਨ ਵਾਸਤੇ ਵਿਰੋਧ ਕਰਦੇ ਨੇ, ਜਿਹੜਾ ਹੋਰ ਦੁਖਦਾਈ ਹੈ।
ਹੂੰ। ਮਤਲਬ ਸੋਧ ਹੋ ਸਕਦੀ ਹੈ, ਉਹ ਘੱਟੋ ਘੱਟ ਉਹਨੂੰ ਅਪਣਾ ਤੋਂ ਲਓ। ਇਹ ਤਾਂ ਹੈ ਸਾਨੂੰ ਕਿ ਇਹ ਸਾਡਾ ਕੈਲੰਡਰ ਹੈ, ਅਸੀਂ ਉਹ 'ਚ ਸੋਧ ਕਰ ਸਕਦੇ ਹਾਂ।
ਹਾਂ ਬਿਲਕੁਲ, ਪਹਿਲੀ ਗੱਲ ਤਾਂ ਇਹੀ ਹੋਣੀ ਚਾਹੀਦੀ ਹੈ, ਪਹਿਲੀ ਤਾਂ ਇਹੀ ਹੋਣੀ ਚਾਹੀਦੀ ਹੈ।
ਜੀ। ਹੂੰ।
ਔਰ ਚੰਗਾ ਸੀ ਕਿ ਉਸ ਵੇਲੇ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਉਹਨਾਂ ਦੇ ਨਾਲ ਮਿਲ ਕੇ, ਉਹਨਾਂ ਦੇ ਨਾਲ ਵਿਚਾਰਾਂ ਕਰਕੇ ਉਹ ਸੋਧ ਜਿਹੜੀ ਹੈ ਹੋ ਜਾਂਦੀ, ਜੇ ਕੋਈ ਵਾਕਿਆ ਹੀ ਜਾਇਜ਼ ਸੀ, ਜੇ ਕੋਈ ਵਾਕਿਆ ਹੀ ਸਾਇੰਟੀਫਿਕਲੀ ਠੀਕ ਬੈਠਦੀ ਸੀ ਤਾਂ।
ਜੀ ਬਿਲਕੁਲ। ਹੂੰ। ਬਿਲਕੁਲ।
ਔਰ ਜਿਹੜੀਆਂ ਭਾਵਕ ਗੱਲਾਂ ਨੇ ਉਹਨਾਂ ਦੇ ਨਾਲ ਤਾਂ ਸਾਰੇ ਕੁਝ ਸੱਚ ਜਿਹੜਾ ਸਾਬਤ ਕੀਤਾ ਜਾ ਸਕਦਾ।
ਜੀ।
ਮੈਂ ਆਪਣੇ ਤੌਰ ਦੇ ਉੱਤੇ ਦੋ ਵਾਰੀ ਉਹਨਾਂ ਨੂੰ ਮਿਲਿਆ, ਲੇਕਿਨ ਦੋ ਵਾਰੀ ਮੇਰੀ ਟੈਲੀਫੋਨ ਤੇ ਵੀ ਉਹਨਾਂ ਨਾਲ ਗੱਲ ਹੋਈ ਹੈ।
ਹੂੰ। ਜੀ।
ਟੈਲੀਫੋਨ ਤੇ ਨਹੀਂ, ਇੱਕ ਤੇ ਇੱਕ ਪ੍ਰੋਗਰਾਮ ਦੇ ਰਹੇ ਸਨ ਉਹ, ਤੇ ਉਹਦੇ ਵਿੱਚ ਮੈਂ ਵੀ ਜ਼ੂਮ ਤੇ ਜਿਹੜਾ ਨਾਲ ਜੁੜਿਆ ਸੀ ਔਰ ਮੈਂ ਉਹਨਾਂ ਨਾਲ ਕੁਝ ਸਿੱਧੀਆਂ ਗੱਲਾਂ ਵੀ ਕੀਤੀਆਂ।
ਹੂੰ। ਜੀ।
ਇੱਕ ਵਾਰੀ ਟੈਲੀਫੋਨ ਤੇ ਮੇਰੀ ਗੱਲ ਹੋਈ ਹੈ।
ਜੀ।
ਇੱਥੇ ਸਾਡੇ ਚੰਡੀਗੜ੍ਹ ਉਹ ਇੰਸਟੀਚਿਊਟ ਆਫ ਸਿੱਖ ਸਟੱਡੀਜ਼ ਆਏ ਸਨ, ਉੱਥੇ ਉਹਨਾਂ ਪੂਰੀ ਪ੍ਰੈਜੈਂਟੇਸ਼ਨ ਦਿੱਤੀ ਸੀ ਕਿ ਕਿਵੇਂ ਕੈਲੰਡਰ ਦੀਆਂ ਕੈਲਕੂਲੇਸ਼ਨਸ ਉਹਨਾਂ ਕੀਤੀਆਂ, ਕਿਵੇਂ ਬਣਾਈਆਂ।
ਜੀ। ਜੀ। ਹੂੰ।
ਹਾਲਾਂਕਿ ਮੇਰੀ ਸਮਝ ਤੋਂ ਬਾਹਰ ਸੀ, ਮੈਂ ਐਵੇਂ ਝੂਠ ਬੋਲਾਂ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੇ ਸਮਝਾਇਆ ਉਹ ਇੱਕ ਬੱਚੇ ਨੂੰ ਵੀ ਕੁਝ ਸਮਝ ਲੱਗ ਸਕਦੀ ਸੀ।
ਜੀ। ਹੂੰ।
ਐਡਾ ਸੋਹਣਾ ਤਰੀਕਾ ਸੀ ਉਹਨਾਂ ਦਾ ਸਮਝਾਉਣ ਦਾ, ਜਿਹੜਾ ਥੋੜ੍ਹਾ ਲਿਖਿਆ ਜੇ ਵੀ ਪੜ੍ਹੇ ਲਿਖਿਆ ਹੋਵੇ, ਮੇਰੇ ਵਰਗੇ ਮੂਰਖ ਦੇ ਵੀ ਕੁਝ ਨਾ ਕੁਝ ਪੱਲੇ ਪੈ ਰਿਹਾ ਸੀ।
ਜੀ। ਜੀ।
ਤੇ ਬੜੀ ਪਿਆਰੀ ਸ਼ਖਸੀਅਤ ਸਨ, ਬੜੇ ਠਰਮੇ ਵਾਲੇ ਸਨ। ਉਹਨਾਂ ਨੂੰ ਕੋਈ ਇਸ ਗੱਲ ਦਾ ਮਾਣ ਨਹੀਂ ਸੀ ਕਿ ਮੈਂ ਕਿੱਡਾ ਵੱਡਾ ਕੰਮ ਕੀਤਾ।
ਜੀ।
ਉਹਨਾਂ ਨੂੰ ਸਿਰਫ ਇਹ ਲਗਨ ਸੀ ਕਿ ਮੇਰੀ ਕੌਮ ਦੇ ਵਿੱਚ ਜਿਹੜੀ ਕਮੀ ਹੈ ਉਹ ਪੂਰੀ ਹੋ ਜਾਏ, ਔਰ ਮੇਰੀ ਕੌਮ ਹੈ ਜਿਹੜਾ ਬ੍ਰਾਹਮਣਵਾਦੀ ਗੁਲਾਮੀ ਹੈ ਕਿ ਉਹਨਾਂ ਦੀਆਂ ਥਿੱਤਾਂ ਦੇ ਹਿਸਾਬ ਨਾਲ ਅਸੀਂ ਦਿਨ ਨਿਯਤ ਕਰ ਰਹੇ ਨੇ, ਤੇ ਹਰ ਸਾਲ ਜਿਹੜਾ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਜਿਹੜਾ ਸਾਲ 'ਚ ਦੋ ਵਾਰੀ ਆ ਰਿਹਾ ਤੇ ਕਦੇ ਆ ਹੀ ਨਹੀਂ ਰਿਹਾ, ਤੇ ਇਹ ਥਿੱਤਾਂ ਰੋਜ਼ ਚੇਂਜ ਹੋ ਜਾਂਦੀਆਂ ਤਰੀਕਾਂ ਥਿੱਤਾਂ ਦੇ ਹਿਸਾਬ ਨਾਲ, ਉਹ ਤੋਂ ਮੁਕਤ ਕਰਾਇਆ ਜਾਵੇ।
ਜੀ। ਹੂੰ। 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 ਬਿਲਕੁਲ। ਹੂੰ।
ਇਹ ਉਹਨਾਂ ਦੇ ਮਨ ਦੀ ਰੀਝ ਸੀ। ਜਿਵੇਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਜਿਹੜਾ ਕਿਸੇ ਸਾਲ ਸਾਲ 'ਚ ਦੋ ਵਾਰੀ ਆ ਜਾਂਦਾ ਤੇ ਕਿਸੇ ਸਾਲ ਆਉਂਦਾ ਹੀ ਨਹੀਂ।
ਜੀ। ਜੀ ਬਿਲਕੁਲ।
ਸੋ ਇਹ ਜਿਹੜੀਆਂ ਕਮੀਆਂ ਇਹ ਪੂਰੀਆਂ ਕਰਕੇ ਉਹਨਾਂ ਨੇ ਉਸ ਹਿਸਾਬ ਨਾਲ ਉਹ ਕੈਲੰਡਰ ਬਣਾਇਆ, ਨਾਨਕਸ਼ਾਹੀ ਕੈਲੰਡਰ, ਜਿਹੜਾ ਅਸਲੀ ਨਾਨਕਸ਼ਾਹੀ ਕੈਲੰਡਰ ਹੈ।
ਜੀ। ਜੀ।
ਇਹਨਾਂ ਨੇ ਹੁਣ ਨਾਂ ਦੇ ਦਿੱਤਾ ਨਾਨਕਸ਼ਾਹੀ ਕੈਲੰਡਰ, ਲੇਕਿਨ ਇਹ ਤਾਂ ਉਹੀ ਜਿਹੜਾ ਬ੍ਰਾਹਮਣੀ ਕੈਲੰਡਰ ਹੈ ਉਹਨੂੰ ਹੀ ਇਹਨਾਂ ਨੇ ਨਾਨਕਸ਼ਾਹੀ ਕੈਲੰਡਰ ਦਾ ਨਾਂ ਦੇ ਦਿੱਤਾ।
ਹਾਂ ਬਿਲਕੁਲ। ਜੀ। ਜੀ।
ਬੜਾ ਚੰਗਾ ਹੋਏਗਾ ਕੌਮ ਜਿਹੜੀ ਹੈ ਇਸ ਵਿਰਸੇ ਨੂੰ ਸੰਭਾਲ ਲਵੇ, ਇੱਕ ਚੰਗੀ ਦੇਣ ਕੌਮ ਨੂੰ ਦੇ ਕੇ ਗਏ ਨੇ, ਉਹਦਾ ਜਿਹੜਾ ਉਹ ਲਾਭ ਉਠਾਇਆ ਜਾਵੇ, ਇਹ ਕੌਮ ਦੇ ਹਿੱਤ 'ਚ ਹੋਏਗਾ।
ਜੀ। ਹੂੰ। ਜੀ।
ਔਰ ਮੈਂ ਆਸ ਕਰਦਾ ਕਿ ਜਿਹੜੇ ਅੱਜ ਦੇ ਸਿਆਸੀ ਆਗੂ ਨੇ ਉਹ ਵੀ ਇਸ ਗੱਲ ਨੂੰ ਸਮਝਣਗੇ ਔਰ ਇਸ ਲੋੜ ਨੂੰ ਮਹਿਸੂਸ ਕਰਕੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਵੀ ਦੇਣਗੇ ਤੇ ਉਹਨਾਂ ਦੇ ਕੈਲੰਡਰ ਨੂੰ ਮਾਨਤਾ ਵੀ ਦੇਣਗੇ, ਇਹ ਜਿਹੜਾ ਅਸਲੀ ਉਹਨਾਂ ਦਾ ਸਤਿਕਾਰ ਕਰਨਾ।
ਹੂੰ। ਜੀ। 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 ਜੀ ਬਿਲਕੁਲ। ਸੋ ਸੋ ਇਹ ਸਨ ਸਰਦਾਰ ਰਜਿੰਦਰ ਸਿੰਘ ਖਾਲਸਾ, ਸ਼੍ਰੋਮਣੀ ਖਾਲਸਾ ਪੰਚਾਇਤ, ਜੋ ਪਾਲ ਸਿੰਘ ਪੁਰੇਵਾਲ ਤੇ ਉਹਨਾਂ ਦੇ ਜੋ ਦੇਣ ਸੀ ਕੌਮ ਨੂੰ ਨਾਨਕਸ਼ਾਹੀ ਕੈਲੰਡਰ, ਉਹਦੇ ਸੰਬੰਧਿਤ ਅਸੀਂ ਵਿਚਾਰਾਂ ਕੀਤੀਆਂ ਨੇ ਕਿ ਕੌਮ ਨੂੰ ਜਿਹੜਾ ਉਹਨਾਂ ਦਾ ਵੱਡੇ ਪੱਧਰ ਤੇ ਉੱਤੇ ਸਤਿਕਾਰ ਕਰਨਾ ਚਾਹੀਦਾ, ਜੋ ਉਹਨਾਂ ਨੇ ਸਿੱਖ ਕੌਮ ਨੂੰ ਦੇਣ ਦਿੱਤੀ ਹੈ, ਇੱਕ ਤੋਹਫਾ ਦੇ ਕੇ ਗਏ ਨੇ।
ਸੋ ਬਹੁਤ ਬਹੁਤ ਧੰਨਵਾਦ ਜੀ ਵਿਚਾਰ ਕਰਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।